ਕਿਸੇ ਸੋਨੇ ਦੇ ਕਣ ਨੂੰ ਹੀ ਜ਼ਮਾਨਾ ਅਗਨ ਵਿੱਚ ਪਾਵੇ। ਕਿਸੇ ਸੋਨੇ ਦੇ ਕਣ ਨੂੰ ਹੀ ਜ਼ਮਾਨਾ ਅਗਨ ਵਿੱਚ ਪਾਵੇ, ਕਿ ਜ਼ੱਰਾ ਖਾਕ ਦਾ ਤਾਂ ਇਮਤਿਹਾਨਾਂ ਨੂੰ ਤਰਸ ਜਾਵੇ। ਅਜੇ ਕਾਹਲਾ ਨਾ ਪੈ, ਤੈਨੂੰ ਤਰਾਸ਼ੇਗਾ ਜ਼ਮਾਨਾ ਇਉਂ। ਅਜੇ ਕਾਹਲਾ ਨਾ ਪੈ, ਤੈਨੂੰ ਤਰਾਸ਼ੇਗਾ ਜ਼ਮਾਨਾ ਇਉਂ, ਕਿ ਲੱਖਾਂ ਨੇਰਿਆਂ ਨੂੰ ਚੀਰ ਕੇ ਤੇਰਾ ਜਲੌ ਜਾਵੇ। ਮਿਲੇ ਨਾ ਜ਼ਖਮ ਜਦ ਤੱਕ, ਰੁੱਖ ਨੂੰ ਵੀ ਫਲ ਨਹੀਂ ਪੈਂਦਾ। ਮਿਲੇ ਨਾ ਜ਼ਖਮ ਜਦ ਤੱਕ, ਰੁੱਖ ਨੂੰ ਵੀ ਫਲ ਨਹੀਂ ਪੈਂਦਾ। ਸਿਤਮ ਸਹਿ ਕੇ ਜ਼ਮਾਨੇ ਦੇ ਹਯਾਤੀ ਤੇ ਲਿਸ਼ਕ ਆਵੇ। ਬੁਝੇ ਹੋਏ ਚਿਰਾਗਾਂ ਨੂੰ ਕਿਸੇ ਨੇ ਪੁੱਛਿਆ ਤੱਕ ਨਾ। ਬੁਝੇ ਹੋਏ ਚਿਰਾਗਾਂ ਨੂੰ ਕਿਸੇ ਨੇ ਪੁੱਛਿਆ ਤੱਕ ਨਾ, ਕਿ ਜਗਦੇ ਦੀਵਿਆਂ ਨੂੰ ਹਰ ਹਵਾ ਹੀ ਪਰਖ ਕੇ ਜਾਵੇ। ਕਿ ਜਗਦੇ ਦੀਵਿਆਂ ਨੂੰ ਹਰ ਹਵਾ ਹੀ ਪਰਖ ਕੇ ਜਾਵੇ। ਕਿਸੇ ਸੋਨੇ ਦੇ ਕਣ ਨੂੰ ਹੀ ਜ਼ਮਾਨਾ ਅਗਨ ਵਿੱਚ ਪਾਵੇ, ਕਿ ਜ਼ੱਰਾ ਖਾਕ ਦਾ ਤਾਂ ਇਮਤਿਹਾਨਾਂ ਨੂੰ ਤਰਸ ਜਾਵੇ। ਕਿ ਜ਼ੱਰਾ ਖਾਕ ਦਾ ਤਾਂ ਇਮਤਿਹਾਨਾਂ ਨੂੰ ਤਰਸ ਜਾਵੇ।